ਵਪਾਰ ਮੰਡਲ ਧੂਰੀ ਦੇ ਸਾਡੇ ਜਨਰਲ ਸੈਕਟਰੀ ਹੰਸਰਾਜ ਬਜਾਜ ਜੀ ਨੇ ਜੋ ਤੁਹਾਡੇ ਨਾਲ ਗੱਲਾਂ ਸ਼ੇਅਰ ਕੀਤੀਆਂ ਨੇ, ਉਹ ਬਿਲਕੁਲ ਸਹੀ ਨੇ, ਕਿਉਂਕਿ ਧੂਰੀ ਸ਼ਹਿਰ ਦੇ ਵਿੱਚ ਜਿਹੜੀ VVIP movement ਹੈ, ਉਹ ਦਿਨ ਪਰ ਦਿਨ ਵੱਧਦੀ ਜਾ ਰਹੀ ਹੈ। CM city ਹੋਣ ਕਰਕੇ, CM ਦਾ ਆਪਣਾ ਹਲਕਾ ਹੋਣ ਕਰਕੇ ਇੱਥੇ ਡੇਲੀ ਕੋਈ ਨਾ ਕੋਈ VVIP movement ਜਿਹੜੀ ਹੁੰਦੀ ਹੈ, ਜਿਸ ਕਾਰਨ ਜਿਹੜੀ ਥਾਣੇ ਦੀ ਫੋਰਸ ਹੈ, ਉਹ VVIP movement ਦੇ ਵਿੱਚ ਲੱਗ ਜਾਂਦੀ ਹੈ, ਜਾਂ ਜਿਹੜੇ ਧਰਨੇ ਪ੍ਰਦਰਸ਼ਨ ਧੂਰੀ ਦੇ ਵਿੱਚ CM city ਹੋਣ ਕਰਕੇ ਰੋਜ਼ ਲੱਗਦੇ ਨੇ, ਉਹਨਾਂ ਧਰਨੇ ਪ੍ਰਦਰਸ਼ਨ ਕੰਟਰੋਲ ਕਰਨ ਦੇ ਲਈ ਪੁਲਿਸ ਪ੍ਰਸ਼ਾਸਨ ਉੱਧਰ ਬਿਜ਼ੀ ਹੋ ਜਾਂਦਾ ਹੈ। ਪੁਲਿਸ ਫੋਰਸ ਦੀ ਬਹੁਤ ਜ਼ਿਆਦਾ ਕਮੀ ਹੈ, ਜਿਸ ਦੇ ਕਾਰਨ ਸ਼ਰਾਰਤੀ ਅਨਸਰਾਂ ਦੇ ਜਿਹੜੇ ਹੌਸਲੇ ਨੇ ਬੁਲੰਦ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਪੁਲਿਸ ਕਿੱਧਰਲੇ ਪਾਸੇ ਬਿਜ਼ੀ ਹੈ, ਤੇ ਜਿਹਦੇ ਨਾਲ ਵਪਾਰੀਆਂ ਦਾ, ਆਮ ਸ਼ਹਿਰੀਆਂ ਦਾ, ਘਰੇਲੂ ਦੁਕਾਨਦਾਰਾਂ ਦਾ ਨੁਕਸਾਨ ਹੁੰਦਾ ਹੈ। ਸੋ ਮੈਂ ਅੱਜ, ਅਸੀਂ ਪਹਿਲਾਂ ਵੀ SSP Sangrur ਨੂੰ ਮਿਲ ਕੇ ਇਹ ਮੰਗ ਕੀਤੀ ਸੀ ਕਿ ਜਿਹੜਾ ਧੂਰੀ ਸ਼ਹਿਰ ਹੈ, ਉਹਦੇ ਵਿੱਚ ਜਿਹੜੀ ਨਫਰੀ ਆ ਵਧਾਈ ਜਾਵੇ, ਇੱਥੇ ਪੁਲਿਸ ਫੋਰਸ ਦਾ ਵਾਧਾ ਕੀਤਾ ਜਾਵੇ, ਤਾਂ ਜੋ VIPਆਂ ਨੂੰ ਸੁਰੱਖਿਆ ਦੇਣ ਦੇ ਨਾਲ ਨਾਲ ਆਮ ਸ਼ਹਿਰੀਆਂ ਨੂੰ ਤੇ ਦੁਕਾਨਦਾਰਾਂ ਨੂੰ ਵੀ ਜਿਹੜੀ ਸੁਰੱਖਿਆ ਹੈ, ਉਹ ਮੁਹੱਈਆ ਕਰਾਈ ਜਾ ਸਕੇ। ਸੋ ਮੈਂ CM ਸਾਹਿਬ ਨੂੰ ਬੇਨਤੀ ਕਰਦਾ ਕਿ ਤੁਸੀਂ ਬੇਸ਼ੱਕ ਪੰਜਾਬ ਦੇ CM ਹੋ, ਪਰ ਧੂਰੀ ਵਾਲੇ ਤੁਸੀਂ MLA ਹੋ। ਅਸੀਂ ਤੁਹਾਨੂੰ MLA ਚੁਣਿਆ ਹੈ, ਆਪਣੇ ਹਲਕੇ ਦਾ ਨੁਮਾਇੰਦਾ ਚੁਣਿਆ ਹੈ, ਆਪਣੇ ਹਲਕੇ ਦਾ ਮੋਢੀ ਚੁਣਿਆ ਹੈ। ਤੁਸੀਂ ਪੰਜਾਬ ਦੀ ਜਿੱਥੇ ਫਿਕਰ ਕਰਨੀ ਹੈ, ਉੱਥੇ ਧੂਰੀ ਨੂੰ ਵੀ ਇਸ ਧਿਆਨ ਦੇ ਵਿੱਚ ਰੱਖੋ ਕਿ ਧੂਰੀ ਦੇ ਜਿਹੜੇ ਲੋਕ ਨੇ, ਉਹ ਤੁਹਾਡੇ ਤੇ ਡਿਪੈਂਡ ਨੇ, ਤੁਹਾਡੇ ਤੋਂ ਆਸ ਉਮੀਦ ਕਰਦੇ ਨੇ, ਪਰ ਜਿਹੜੀਆਂ ਆਸਾਂ ਉਮੀਦਾਂ ਸਾਨੂੰ ਤੁਹਾਡੇ ਤੋਂ ਹੈ, ਉਹ ਉਹਨਾਂ ਤੇ ਤੁਸੀਂ ਹਜੇ ਖਰੇ ਨਹੀਂ ਉਤਰ ਰਹੇ। ਤੇ ਅਸੀਂ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜੀ ਨਫਰੀ ਹੈ, ਪੁਲਿਸ ਫੋਰਸ ਹੈ, ਉਹ ਇੱਥੇ ਵਧਾਈ ਜਾਵੇ, ਤਾਂ ਜੋ ਲੋਕਾਂ ਦੇ ਵਿੱਚ ਜਿਹੜੀ ਸੁਰੱਖਿਆ ਦੀ ਭਾਵਨਾ ਹੈ, ਉਹ ਬਣੀ ਰਹੇ ਤੇ ਸਰਕਾਰ ਦੇ ਵਿੱਚ ਵਿਸ਼ਵਾਸ ਬਣਿਆ ਰਹੇ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਨੂੰ ਪੂਰਾ ਯਕੀਨ ਹੈ ਕਿ ਸਾਡੀ ਜਿਹੜੀ ਇਹ ਮੰਗ ਹੈ ਧੂਰੀ ਵਪਾਰ ਮੰਡਲ ਧੂਰੀ ਦੀ, ਸਾਡੇ ਡਾਇਰੈਕਟਰ ਸਾਹਿਬ ਸੰਜੋੜਾ ਸਾਹਿਬ, ਸਾਡੇ ਖਜ਼ਾਨਾ ਮੰਤਰੀ ਜੀ, ਸਾਡੇ ਚੇਅਰਮੈਨ ਸਾਹਿਬ ਔਰ ਸਾਡੀ ਪੂਰੀ ਟੀਮ ਧੂਰੀ ਸ਼ਹਿਰ ਦੀ, ਅੱਜ ਅਸੀਂ ਆਪਣੇ MLA ਸਰਦਾਰ ਭਗਵੰਤ ਸਿੰਘ ਮਾਨ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੇ ਧੂਰੀ ਹਲਕੇ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ, ਸਾਡੇ ਦੁਕਾਨਦਾਰ, ਵਪਾਰੀਆਂ ਅਤੇ ਸ਼ਹਿਰੀਆਂ ਦੀ ਸੁਰੱਖਿਆ ਦੇ ਲਈ ਇੱਥੇ ਜਿਹੜੀ ਪੁਲਿਸ ਫੋਰਸ ਹੈ, ਉਹ ਮੁਹੱਈਆ ਕਰਾਈ ਜਾਵੇ। ਧੰਨਵਾਦ।
ਮੈਂ ਹੰਸਰਾਜ ਬਜਾਜ, ਜਨਰਲ ਸੈਕਟਰੀ, ਪੰਜਾਬ ਦੇ ਪ੍ਰਦੇਸ਼ ਵਪਾਰ ਮੰਡਲ, ਬ੍ਰਾਂਚ ਧੂਰੀ ਅਤੇ ਡਿਸਟ੍ਰਿਕਟ ਸੰਗਰੂਰ।
ਕੀ ਕਹਿਣਾ ਚਾਹੋਗੇ ਅੱਜ ਬਾਰੇ?
ਅੱਜ ਦਾ ਵਿਸ਼ੇ ਜਿਹੜਾ ਹੈ, ਸਾਡੇ ਧੂਰੀ ਸ਼ਹਿਰ ਜਿਹੜਾ ਹੈ ਉਹ VIP ਸ਼ਹਿਰ ਹੋ ਗਿਆ, ਕਿਉਂਕਿ CM city ਹੈ। ਇੱਥੇ ਆਵਾਜਾਈ ਬਹੁਤ ਜ਼ਿਆਦਾ ਹੋ ਗਈ। ਉਸ ਦੇ ਕਾਰਨ, VIP ਆਉਣ ਦੇ ਕਾਰਨ ਇੱਥੇ ਕੁਝ ਪ੍ਰੋਬਲਮਸ ਟ੍ਰੈਫਿਕ ਦੀ ਰਹਿੰਦੀ ਹੈ, ਪੁਲਿਸ ਪ੍ਰਸ਼ਾਸਨ ਦੀ ਰਹਿੰਦੀ ਹੈ ਔਰ ਧਰਨੇ ਤੇ ਪ੍ਰਦਰਸ਼ਨ ਇੱਥੇ ਤਕਰੀਬਨ ਤਕਰੀਬਨ ਲੱਗੇ ਹੀ ਰਹਿੰਦੇ ਹਨ, ਜਿਹਦੇ ਕਾਰਨ ਪੁਲਿਸ ਫੋਰਸ ਜਿਹੜੀ ਹੈ ਉਹ ਉਧਰਲੇ ਪਾਸੇ ਉਹਦਾ ਧਿਆਨ ਹੋ ਜਾਂਦਾ ਹੈ, ਉਧਰ ਲੱਗ ਜਾਂਦੀ ਹੈ ਤੇ ਬਾਕੀ ਸ਼ਹਿਰ ਜਿਹੜਾ ਅਮਨ ਪਸੰਦ ਸ਼ਹਿਰੀ ਹੈ ਤੇ ਵਪਾਰੀ ਵਰਗ ਹੈ, ਉਸ ਨੂੰ ਕੁਝ ਸੁਰੱਖਿਆ ਮਿਲਣ ਦੇ ਵਿੱਚ ਬਹੁਤ ਵੱਡੀ ਘਾਟ ਤੇ ਕਮੀ ਮਹਿਸੂਸ ਹੋ ਰਹੀ ਹੈ। ਆਮ ਦੇਖਣ ਦੇ ਵਿੱਚ ਆ ਰਿਹਾ ਹੈ ਕਿ ਛੁੱਟ-ਪੁੱਟ ਘਟਨਾਵਾਂ, ਦੁਕਾਨਾਂ ਦੇ ਅੰਦਰ ਮਾੜਾ ਅਨਸਰ ਆਉਂਦਾ ਹੈ ਔਰ ਲੁੱਟ ਖਸੁੱਟ ਕਰਨ ਦੀ ਕੋਸ਼ਿਸ਼ ਕਰਦਾ ਹੈ, ਡਰਾਉਣ ਤੇ ਧਮਕਾਉਣ ਦੀ ਕੋਸ਼ਿਸ਼ ਕਰਦਾ ਹੈ ਔਰ ਕੁਝ ਦੁਕਾਨਾਂ ਤੋਂ ਮਾਲ ਵੀ ਚੁੱਕ ਕੇ ਲਿਜਾਇਆ ਗਿਆ ਹੈ। ਅਸੀਂ ਇਸ ਸਿਲਸਿਲੇ ਵਿੱਚ ਜ਼ਿਲ੍ਹਾ ਸੰਗਰੂਰ ਦੇ ਉੱਚ ਅਧਿਕਾਰੀਆਂ ਨੂੰ ਮਿਲੇ, ਉਹਨਾਂ ਨੂੰ ਐਪਲੀਕੇਸ਼ਨ ਵੀ ਦਿੱਤੀ ਵੀ ਧੂਰੀ ਦੇ ਵਿੱਚ ਨਫਰੀ ਪੁਲਿਸ ਦੀ ਵਧਾਈ ਜਾਵੇ ਤਾਂ ਕਿ ਅਮਨ ਪਸੰਦ ਸ਼ਹਿਰੀ ਤੇ ਵਪਾਰੀ ਜਿਹੜਾ ਵਰਗ ਹੈ ਉਹ ਸੁਰੱਖਿਆ ਆਪਣੇ ਆਪ 'ਚ ਮਹਿਸੂਸ ਕਰ ਸਕੇ। ਪਰੰਤੂ ਕੀ ਕਾਰਨ ਹੋਏ ਕਿ ਇੱਥੇ ਉਸ ਦੀ ਸੁਣਵਾਈ ਨਾ ਹੋ ਕੇ, ਜਦੋਂ ਅਸੀਂ ਲੋਕਲ ਦੇ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰਦੇ ਹਾਂ ਤਾਂ ਉਹ ਵੀ ਇਹ ਗੱਲ ਕਹਿੰਦੇ ਨੇ ਕਿ ਸਾਡੇ ਕੋਲ ਇੱਥੇ ਨਫਰੀ ਜਿਹੜੀ ਪੁਲਿਸ ਦੀ ਹੈ ਉਹ ਘੱਟ ਹੈ, ਉਹ ਘੱਟ ਹੈ, ਜਿਸ ਦੇ ਕਾਰਨ ਅਸੀਂ ਪੂਰਨ ਰੂਪ ਦੇ ਵਿੱਚ ਜਿਹੜਾ ਸ਼ਹਿਰ ਨਿਵਾਸੀਆਂ ਨੂੰ ਪੂਰੀ ਸੁਰੱਖਿਆ ਨਹੀਂ ਦੇ ਪਾ ਰਹੇ। ਚੋਰੀ ਦੀਆਂ ਘਟਨਾਵਾਂ ਤੇ ਹੋਰ ਛੁੱਟ-ਪੁੱਟ ਘਟਨਾਵਾਂ ਇਹ ਸ਼ਹਿਰ ਦੇ ਅੰਦਰ ਹੋ ਰਹੀਆਂ ਹਨ। ਦਹਿਸ਼ਤ ਦਾ ਮਾਹੌਲ ਮਹਿਸੂਸ ਕੀਤਾ ਜਾ ਰਿਹਾ ਹੈ। ਅਸੀਂ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਤੇ ਵਿਸ਼ੇਸ਼ ਰੂਪ ਦੇ ਵਿੱਚ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਗੁਜ਼ਾਰਿਸ਼ ਕਰ ਰਹੇ ਹਾਂ ਕਿ ਉਹਨਾਂ ਦੀ ਆਪਣੀ ਸਿਟੀ ਤੇ ਆਪਣਾ ਹਲਕਾ ਹੋਣ ਦੇ ਕਾਰਨ ਇੱਧਰ ਕੁਝ ਧਿਆਨ ਦੇ ਦੇਣ ਔਰ ਇੱਥੇ ਪੁਲਿਸ ਦੀ ਜਿਹੜੀ ਨਫਰੀ ਹੈ ਉਹ ਵਧਾ ਦੇਣ ਤਾਂ ਕਿ ਸ਼ਹਿਰ ਨਿਵਾਸੀ ਜਿਹੜੇ ਨੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ। ਧੰਨਵਾਦ।